ਨਾਮ ਭੀਮ ਸਿੰਘ, ਪਿੰਡ ਝਨੇਰ, ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰ ਜੀ, ਇੱਕ ਆਪਾਂ ਪੰਜ ਜੂਸ ਦਿੱਤੇ ਸੀ, ਬੋਡੀ ਸਰਵਿਸ ਦਿੱਤਾ ਸੀ ਤੁਹਾਨੂੰ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਮੈਨੂੰ ਪੇਟ ਦੀ ਜ਼ਿਆਦਾ ਪ੍ਰੋਬਲਮ ਸੀ।
ਠੀਕ ਹੈ ਜੀ।
ਤੇ ਹੱਥ ਪੈਰ ਸੁੰਨਦੇ ਸੀਗੇ।
ਠੀਕ ਹੈ ਜੀ।
ਤੇ ਇੱਕ ਦਮ ਚੜ੍ਹਦਾ ਸੀਗਾ।
ਅੱਛਾ, ਇੱਕ ਚੱਕਰ ਦੱਸਦੇ ਸੀ ਤੁਸੀਂ?
ਇੱਕ ਚੱਕਰ ਆਉਂਦੇ ਸੀਗੇ।
ਇਹ ਚੱਕਰ ਕਿਵੇਂ ਕੰਮ ਕਰਦੇ ਆਉਂਦੇ ਜਾਂ ਗੱਡੀ ਚਲਾਉਂਦੇ ਵੀ ਆਉਂਦੇ ਸੀ ਤੁਸੀਂ?
ਹਾਂ ਹਾਂ, ਚੱਕਰ ਆ ਜਾਂਦੇ ਸੀਗੇ।
ਇਹ ਕਿੰਨੇ ਕੁ ਆਉਂਦੇ ਸੀ ਚੱਕਰ ਤੁਹਾਨੂੰ?
ਇਹ ਇੱਕ ਦੋ ਵਾਰੀ ਆਏ ਨੇ।
ਇੱਕ ਦੋ ਵਾਰੀ ਆਏ ਨੇ, ਚੱਕਰ ਆਏ ਨੇ ਤੁਹਾਨੂੰ।
ਹਾਂ ਹਾਂ।
ਠੀਕ ਹੈ, ਇਹ ਕਿੰਨੇ ਟਾਈਮ ਤੋਂ ਸੀ ਵੀਰ ਜੀ ਪ੍ਰੋਬਲਮ ਆ ਤੁਹਾਨੂੰ ਇਹ?
ਇਹ ਹੋ ਗਿਆ ਸਾਲ ਸਾਰਾ।
ਸਾਲ ਸਾਰਾ ਹੋ ਗਿਆ। ਪੇਟ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਪੇਟ ਦੀ ਤਾਂ ਬਹੁਤ ਟਾਈਮ ਹੋ ਗਿਆ ਜੀ।
ਕਿੰਨੇ ਕੁ ਟਾਈਮ ਤੋਂ ਫਿਰ ਵੀ ਜੀ?
ਹੋ ਗਏ ਹੋਣਗੇ 2 ਸਾਲ।
2-3 ਸਾਲ ਤੋਂ ਪੇਟ ਦੀ, 2-3 ਸਾਲ ਤੋਂ ਪੇਟ ਦੀ ਪ੍ਰੋਬਲਮ ਹੈਗੀ ਸੀ।
2-3 ਸਾਲ ਦੀ ਪ੍ਰੋਬਲਮ ਹੈ। ਹਾਂ ਹਾਂਜੀ ਹਾਂ।
ਕੋਈ ਇਹਦੀ ਮੈਡੀਸਿਨ ਵਗੈਰਾ ਖਾਧੀ ਕਿਸੇ ਚੀਜ਼ ਦੀ ਤੁਸੀਂ, ਦਵਾਈਆਂ ਖਾਧੀਆਂ?
ਹਾਂ, ਪਿੰਡੋਂ ਹੀ ਲੈਂਦੇ ਹੁੰਦੇ ਸੀ ਬਸ।
ਅੱਛਾ, ਮਾੜਾ ਮੋਟਾ ਦਵਾਈਆਂ ਖਾਂਦੇ ਹੀ ਰਹਿੰਦੇ ਸੀਗੇ।
ਹਾਂਜੀ ਹਾਂ, ਦਵਾਈਆਂ ਖਾਂਦੇ ਰਹਿੰਦੇ ਸੀਗੇ।
ਠੀਕ ਹੈ ਜੀ। ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤਿਆ, ਬੋਡੀ ਸਰਵਿਸ ਵਰਤਿਆ, ਇਹ ਵਰਤਣ ਨਾਲ ਤੁਹਾਨੂੰ ਕੀ ਫਰਕ ਪਿਆ ਤੁਹਾਨੂੰ?
ਹਾਂਜੀ। ਉਹਦੇ ਨਾਲ ਮੇਰਾ 85 ਕਿਲੋ weight ਸੀਗਾ ਅਤੇ ਹੁਣ 78 ਕਿਲੋ weight ਰਹਿ ਗਿਆ ਮੇਰਾ ਇੱਕ ਮਹੀਨੇ ਦੇ ਵਿੱਚ।
ਠੀਕ ਹੈ ਜੀ। ਅੱਛਾ, 7 ਕਿਲੋ ਤੁਹਾਡਾ weight ਵੀ ਘੱਟ ਗਿਆ ਇੱਕ ਮਹੀਨੇ 'ਚ।
ਹਾਂ, 7 ਕਿਲੋ weight ਘੱਟ ਗਿਆ ਮੇਰਾ।
ਠੀਕ ਆ। ਹੋਰ ਜੀ, ਜਿਵੇਂ ਚੱਕਰ ਵਗੈਰਾ ਆਉਂਦੇ ਸੀ ਜਾਂ ਹੋਰ ਪੇਟ ਦੀਆਂ ਦਿੱਕਤ?
ਨਹੀਂ, ਹੁਣ ਚੱਕਰ ਵੀ ਨਹੀਂ ਆਉਂਦੇ ਹੈਗੇ ਜਮਾਂ ਹੀ।
ਜਿਹੜੀਆਂ ਪੇਟ ਦੀਆਂ ਦਿੱਕਤਾਂ ਸੀ ਜੀ?
ਉਹ ਵੀ ਠੀਕ ਨੇ ਜੀ ਹੁਣ ਤਾਂ।
ਪੇਟ ਦੀਆਂ ਦਿੱਕਤਾਂ ਵੀ ਜਮੀ ਸਹੀ ਹੋ ਗਈਆਂ ਤੁਹਾਡੀਆਂ?
ਹਾਂ, ਜਮਾਂ ਸਹੀ ਹੋ ਗਈਆਂ ਜੀ।
ਠੀਕ ਆ ਜੀ, weight ਵੀ ਘੱਟ ਗਿਆ ਤੁਹਾਡਾ 7 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕਿਵੇਂ ਲੱਗਦਾ ਹੁਣ ਤੁਹਾਨੂੰ, ਪਹਿਲਾਂ ਨਾਲੋਂ ਕਿਵੇਂ ਫੀਲ ਕਰਦੇ ਹੋ ਅੱਜ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਵੇਂ ਤੁਸੀਂ ਸਰਵਿਸ ਪੈਕ ਬਾਰੇ, ਜਿਵੇਂ ਤੁਸੀਂ ਬੋਡੀ ਸਰਵਿਸ ਕਰਾਈ, ਜਿਵੇਂ ਤੁਸੀਂ ਡਰਾਈਵਰ ਵੀ ਹੋ ਨਾ ਜੀ?
ਮੈਂ ਤਾਂ ਕਹਿੰਦਾ ਵੀ ਡਾਕਟਰਾਂ ਦੇ ਚੱਕਰਾਂ 'ਚ ਨਾ ਪਵੋ ਜੀ ਅਤੇ ਬੋਡੀ ਸਰਵਿਸ ਕੰਨੀ ਆਓ, ਜੁੜੋ ਇਹਨਾਂ ਨਾਲ।
ਅੱਛਾ, ਡਰਾਈਵਰੀ ਦਾ ਕੰਮ ਕਰਦੇ ਹੋ ਵੀਰ ਜੀ ਤੁਸੀਂ?
ਹਾਂਜੀ ਹਾਂ, ਡਰਾਈਵਰੀ ਕਰਦਾ ਮੈਂ।
ਜਿਵੇਂ ਆਪਾਂ ਕਹਿੰਦੇ ਆ ਵੀ ਕਾਰ ਦੀ ਸਰਵਿਸ ਜ਼ਰੂਰੀ ਹੈ, ਗੱਡੀ ਦੀ ਵੀ ਕਰਾਉਣੀ ਚਾਹੀਦੀ, ਤੁਹਾਨੂੰ ਲੱਗਦਾ ਆਪਦੀ ਸਰਵਿਸ ਕਰਾ ਕੇ ਕੋਈ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਜਿਵੇਂ ਗੱਡੀ ਦੀ ਸਰਵਿਸ ਕਰਾਉਣੀ ਕਿ ਵੀ ਲੱਗਦਾ ਵੀ ਉਵੇਂ ਹੀ ਸਰਵਿਸ ਤੁਹਾਡੀ ਵੀ ਹੋਊਗੀ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਵੀ ਕਰਾਉਣੀ ਚਾਹੀਦੀ ਹੈ ਕਿ ਨਹੀਂ ਕਰਾਉਣੀ ਚਾਹੀਦੀ?
ਕਰਾਉਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਸੰਤੁਸ਼ਟ ਹੋ ਜਮਾ, ਓਕੇ ਲੱਗਦਾ ਤੁਹਾਨੂੰ?
ਐਨ ਓਕੇ ਆ ਜੀ ਹੁਣ।
ਕਿੰਨੇ ਕੁ ਚੇਂਜ ਆਇਆ ਪਹਿਲਾਂ ਨਾਲੋਂ ਤੇ ਬੋਡੀ ਸਰਵਿਸ ਕਰਾ ਕੇ ਕਿੰਨਾ ਕੁ ਫਰਕ ਲੱਗਦਾ ਆਪਦੇ ਆਪ ਦਾ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਮੈਨੂੰ।
ਠੀਕ ਹੈ ਵੀਰ ਜੀ, thank you, ਧੰਨਵਾਦ ਜੀ।
ਹਾਂਜੀ, ਠੀਕ।